ਹੈਲੋ, ਮੈਂ ਬਬਲੀ ਬੋਲਦੀ ਹਾਂ।
ਹੈਲੋ, ਮੈਂ ਬਬਲੀ ਬੋਲਦੀ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਗੱਲ ਸਮਝਾਉਣ ਲੱਗੇ ਹਾਂ ਜੋ ਸਾਡੇ ਪੰਜਾਬ ਦੀ ਆਰਥਿਕ ਕਹਾਣੀ ਦੇ ਨਾਲ ਜੁੜੀ ਹੋਈ ਹੈ।
Here we go. Money talk.
ਅਸੀਂ ਤਿੰਨ ਤਰੀਕਿਆਂ ਦੇ ਸੈਕਟਰਸ ਦੀ ਗੱਲ ਕਰਾਂਗੇ ਜੋ ਕਿ ਆਪਣੀ ਇਕਨੋਮੀ ਨੂੰ ਪਰਿਭਾਸ਼ਿਤ ਕਰਦੇ ਨੇ: ਖੇਤੀ, ਇੰਡਸਟਰੀ ਤੇ ਸਰਵਿਸ ਸੈਕਟਰ। ਇਹਨੂੰ ਆਪਾਂ ਸਰੀਰ ਦੇ ਤਰੀਕੇ ਨਾਲ ਸਮਝਾਂਗੇ। ਜਿਸ ਤਰੀਕੇ ਨਾਲ ਸਰੀਰ ਦੇ ਅਲੱਗ-ਅਲੱਗ ਅੰਗ ਹੁੰਦੇ ਨੇ ਤੇ ਉਹਨਾਂ ਦੇ ਫੰਕਸ਼ਨ ਅਲੱਗ-ਅਲੱਗ ਹੁੰਦੇ ਨੇ, ਆਪਾਂ ਉਹਦਾ ਐਗਜ਼ਾਮਪਲ ਯੂਜ਼ ਕਰਕੇ ਇਹਨੂੰ ਡਿਟੇਲ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ।
क्या बात है सर, क्या बात है सर, क्या बात, ये बात है। अरे सर क्या बात है।
ਫਿਰ ਆਪਾਂ ਵੇਖਾਂਗੇ ਕਿ ਪੰਜਾਬ ਤੇ ਸਾਊਥ ਕੋਰੀਆ ਅੱਸੀ ਸਾਲ ਪਹਿਲਾਂ ਇੱਕੋ ਸਟੇਜ ਤੇ ਸੀ, ਪਰ ਅੱਜ ਕਿੱਥੇ ਖੜੇ ਨੇ। ਤੇ ਆਜੋ ਫਿਰ ਆਪਾਂ ਸ਼ੁਰੂ ਕਰਦੇ ਹਾਂ।
ਹੈਲੋ, ਮੈਂ ਬਬਲੀ ਬੋਲਦੀ ਹਾਂ।
ਹੈਲੋ, ਮੈਂ ਬਬਲੀ ਬੋਲਦੀ ਹਾਂ।
ਸਭ ਤੋਂ ਪਹਿਲਾਂ ਜਿਹੜੀ ਇਕਨੋਮੀ ਹੈ, ਇਹਦੇ ਤਿੰਨ ਸੈਕਟਰ ਹੁੰਦੇ ਨੇ: ਪ੍ਰਾਇਮਰੀ, ਸੈਕੰਡਰੀ ਤੇ ਟਰਸ਼ਰੀ। ਕੀ ਹੁੰਦੇ ਨੇ ਇਹ ਸੈਕਟਰ? ਪ੍ਰਾਇਮਰੀ ਸੈਕਟਰ ਜ਼ਿਆਦਾਤਰ ਆਪਾਂ ਕਹਿ ਸਕਦੇ ਹਾਂ, ਇਹਦਾ ਐਗਜ਼ਾਮਪਲ ਜਿਵੇਂ ਕਿ ਖੇਤੀ ਹੋ ਗਈ, ਮਾਈਨਿੰਗ ਹੋ ਗਈ ਜਾਂ ਫਿਰ ਫਿਸ਼ਿੰਗ ਇੰਡਸਟਰੀ ਹੋ ਗਈ। ਇਹਨੂੰ ਜੇ ਆਪਾਂ ਕੰਪੇਅਰ ਕਰੀਏ ਤਾਂ ਇਹ ਆਪਣੀ ਚਮੜੀ, ਆਪਣੀ ਹੱਡੀਆਂ ਤੇ ਆਪਣੇ ਖੂਨ ਜੋ ਸਰੀਰ ਦੇ ਵਿੱਚ ਹੁੰਦਾ ਹੈ, ਉਹਦੇ ਨਾਲ ਮੇਲ ਖਾਂਦਾ ਹੈ। ਮਤਲਬ ਇਹ ਕਿ ਇਹ ਬੇਸਿਕ ਰਾਅ ਮਟੀਰੀਅਲ ਪ੍ਰੋਵਾਈਡ ਕਰਦਾ ਹੈ। ਦੂਸਰਾ ਸੈਕਟਰ ਜੋ ਕਿ ਇਸ ਸੈਕਟਰ ਦੇ ਉੱਪਰ ਬਣਿਆ ਹੁੰਦਾ ਹੈ, ਉਹ ਹੁੰਦਾ ਹੈ ਸੈਕੰਡਰੀ ਸੈਕਟਰ। ਤੇ ਇਹਨੂੰ ਆਪਾਂ ਕਹਿ ਸਕਦੇ ਹਾਂ ਜਿਵੇਂ ਕਿ ਇੰਡਸਟਰੀਆਂ ਹੋ ਗਈਆਂ, ਮੈਨੂਫੈਕਚਰਿੰਗ ਯੂਨਿਟਸ ਹੋ ਗਏ। ਇਹ ਜੇ ਆਪਾਂ ਸਰੀਰ ਦੇ ਨਾਲ ਕੰਪੇਅਰ ਕਰੀਏ ਤਾਂ ਇਹਨੂੰ ਆਪਾਂ ਕਹਿ ਸਕਦੇ ਹਾਂ ਆਪਣਾ ਦਿਲ, ਆਪਣੇ ਗੁਰਦੇ, ਆਪਣਾ ਦਿਮਾਗ, ਜੋ ਕਿ ਜਿਹੜਾ ਪਹਿਲਾ ਐਗਜ਼ਾਮਪਲ ਦੇ ਵਿੱਚ ਪ੍ਰਾਇਮਰੀ ਦੇ ਵਿੱਚ ਮੈਂ ਤੁਹਾਨੂੰ ਬੇਸਿਕ ਰਾਅ ਮਟੀਰੀਅਲ ਸਮਝਾਇਆ ਸੀ, ਉਹਨੂੰ ਇਸਤੇਮਾਲ ਕਰਕੇ ਇਹ ਨੈਕਸਟ ਲੈਵਲ ਦਾ ਪ੍ਰੋਡਕਟ ਬਣਾਉਂਦਾ ਹੈ। ਫਿਰ ਆਖਰੀ ਸੈਕਟਰ, ਤੀਸਰਾ ਸੈਕਟਰ ਜੋ ਇਕਨੋਮੀ ਦਾ ਹੁੰਦਾ ਹੈ, ਉਹ ਹੁੰਦਾ ਹੈ ਟਰਸ਼ਰੀ ਸੈਕਟਰ।
ਇਹਦਾ ਐਗਜ਼ਾਮਪਲ ਜੇ ਆਪਾਂ ਦਈਏ ਤਾਂ ਜਿਵੇਂ ਸਰਵਿਸ ਸੈਕਟਰ ਹੋ ਗਿਆ, ਜਿਵੇਂ ਐਜੂਕੇਸ਼ਨ ਸੈਕਟਰ ਹੋ ਗਿਆ, I T ਹੋ ਗਈ, ਹੈਲਥ ਸੈਕਟਰ ਹੋ ਗਿਆ। ਇਹਨੂੰ ਆਪਾਂ ਜੇ ਸਰੀਰ ਦੇ ਨਾਲ ਕੰਪੇਅਰ ਕਰੀਏ ਤਾਂ ਇਹ ਆਪਣਾ ਦਿਮਾਗ, ਆਪਣੇ ਜਿਹੜੇ ਆਈਡੀਆਜ਼ ਹੁੰਦੇ ਨੇ, ਆਪਣੇ ਇਮੋਸ਼ਨਸ ਹੁੰਦੇ ਨੇ, ਆਪਣੀਆਂ ਅਟਕਲਾਂ ਜਿਹਨੂੰ ਕਹਿ ਲਓ ਕਿ ਗਟ ਫੀਲਿੰਗ, ਇੰਟਿਊਸ਼ਨਸ ਹੁੰਦੀਆਂ ਨੇ, ਇਹ ਉਸ ਤਰੀਕੇ ਦੀ ਹੈ। ਜਿੱਥੇ ਅਕਲ, ਸੋਚ ਤੇ ਇਨੋਵੇਸ਼ਨ ਇਕੱਠੇ ਮਿਲ ਕੇ ਕੁਝ ਵੈਲਿਊ ਕ੍ਰੀਏਟ ਕਰਦੇ ਨੇ। ਜੇ ਸਰੀਰ ਸਿਰਫ ਚਮੜੀ, ਹੱਡੀਆਂ ਤੇ ਖੂਨ ਤੱਕ ਹੀ ਰਹਿ ਜਾਵੇ ਤਾਂ ਉਹ ਪੂਰਾ ਨਹੀਂ ਹੁੰਦਾ, ਸੰਪੂਰਨ ਨਹੀਂ ਹੁੰਦਾ। ਦਿਲ ਤੇ ਬ੍ਰੇਨ ਦੀ ਬਹੁਤ ਲੋੜ ਹੈ ਤੇ ਇਹ ਦਿਲ ਤੇ ਬ੍ਰੇਨ ਦੇ ਵਿੱਚ ਗਾਹਾਂ ਆਈਡੀਆਜ਼ ਦੀ ਵੀ ਉਨੀ ਹੀ ਲੋੜ ਹੈ। ਇਸੇ ਤਰੀਕੇ ਨਾਲ ਕਿਸੇ ਵੀ ਇਕੋਨਮੀ ਨੂੰ ਸੰਪੂਰਨ ਹੋਣ ਲਈ ਇਹ ਸਭ ਦਾ ਮੇਲ ਹੋਣਾ ਜ਼ਰੂਰੀ ਹੈ। ਹੁਣ ਆਪਾਂ ਦੇਖਦੇ ਹਾਂ ਤੇ ਪੰਜਾਬ ਤੇ ਸਾਊਥ ਕੋਰੀਆ ਦਾ ਐਗਜ਼ਾਮਪਲ। ਸਨ ਹੈ ਉੱਨੀ ਸੌ ਪੰਜਾਹ। ਪੰਜਾਬ ਤੇ ਸਾਊਥ ਕੋਰੀਆ ਦੋਵੇਂ ਹੀ ਉੱਨੀ ਸੌ ਪੰਜਾਹ ਦੇ ਵਿੱਚ ਖੇਤੀ ਪ੍ਰਧਾਨ ਸੂਬੇ ਸੀਗੇ।
पागल औरत, तुझे अक्कल है? तू क्या बोल रही है?
ਸੂਬੇ ਨਾ ਕਹਿ ਕੇ ਪੰਜਾਬ ਸੂਬਾ ਸੀ ਤੇ ਉਹ ਇੱਕ ਦੇਸ਼ ਸੀਗਾ, ਕੰਟਰੀ ਸੀਗਾ। ਦੋਹਾਂ ਜਗ੍ਹਾ ਦੇ ਲੋਕਾਂ ਦਾ ਜਿਹੜਾ ਜੀਵਨ ਦਾ ਆਧਾਰ ਸੀ ਉਹ ਖੇਤੀ ਸੀ। ਪੰਜਾਬ ਦੇ ਵਿੱਚ ਝੋਨਾ, ਆਪਣਾ ਕਾਟਨ ਹੋ ਗਈ ਅਤੇ ਨਾਲ ਕਣਕ ਹੋ ਗਈ, ਇਹ ਬੀਜਦੇ ਸੀਗੇ ਅਤੇ ਸਾਊਥ ਕੋਰੀਆ ਦੇ ਵਿੱਚ ਜ਼ਿਆਦਾਤਰ ਝੋਨਾ ਬੀਜਿਆ ਜਾਂਦਾ ਸੀਗਾ। ਪਰ ਫਿਰ ਦੋਹਾਂ ਦੇ ਰਸਤੇ ਵੱਖਰੇ ਹੋਏ। ਕਿੱਥੇ ਗਲਤੀ ਹੋਈ ਪੰਜਾਬ ਤੋਂ? ਪੰਜਾਬ ਨੇ ਹਰੀ ਕ੍ਰਾਂਤੀ ਦੇ ਨਾਲ ਖੇਤੀ ਵਿੱਚ ਬਹੁਤ ਵਾਧਾ ਕੀਤਾ, ਪਰ ਸਿਰਫ ਤੇ ਸਿਰਫ ਆਪਾਂ ਪ੍ਰਾਇਮਰੀ ਸੈਕਟਰ ਤੱਕ ਹੀ ਆਪਣੇ ਆਪ ਨੂੰ ਸੀਮਿਤ ਕਰ ਲਿਆ। ਇੰਡਸਟਰੀ ਤੇ ਸਰਵਿਸ ਸੈਕਟਰ 'ਚ ਆਪਾਂ ਬਹੁਤ ਵਧੀਆ ਇਨਵੈਸਟਮੈਂਟਾਂ ਨਹੀਂ ਕੀਤੀਆਂ, ਜਾਂ ਆਪਾਂ ਕਹਿ ਸਕਦੇ ਹਾਂ ਗਵਰਨਮੈਂਟ ਵੱਲੋਂ ਬਹੁਤ ਅੱਛੀਆਂ ਇਨਵੈਸਟਮੈਂਟਾਂ ਨਹੀਂ ਹੋਈਆਂ, ਤੇ ਇਸ ਕਰਕੇ ਜਿਹੜਾ ਪੰਜਾਬ ਦਾ ਯੂਥ ਸੀਗਾ ਉਹ ਨੌਕਰੀਆਂ ਲੱਭਣ ਲਈ ਮਜਬੂਰ ਹੋਇਆ ਬਾਹਰ ਜਾਣ ਲਈ। ਨਾ ਹੀ ਐਜੂਕੇਸ਼ਨ ਦੇ ਵਿੱਚ ਕੋਈ ਇਨਵੈਸਟਮੈਂਟ ਹੋਈ, ਨਾ ਹੀ ਇੱਥੇ ਕੋਈ ਰਿਸਰਚ ਸੈਂਟਰਸ ਬਣੇ, ਨਾ ਹੀ ਪੰਜਾਬ ਦੀ ਧਰਤੀ ਉੱਤੇ ਕੋਈ ਵੱਡੀਆਂ ਕਾਰਪੋਰੇਟਸ ਨੇ ਆਪਣੀਆਂ ਇੰਡਸਟਰੀਆਂ ਲਾਈਆਂ। ਤੇ ਇਹ ਚੀਜ਼ਾਂ ਦੇ ਉੱਤੇ ਸਪੋਰਟ ਨਾ ਮਿਲਣ ਕਰਕੇ ਆਪਾਂ ਸੈਕੰਡਰੀ ਤੇ ਟਰਸ਼ਰੀ ਸੈਕਟਰ ਨੂੰ ਪੰਜਾਬ ਦੇ ਵਿੱਚ ਡਿਵੈਲਪ ਨਹੀਂ ਕਰ ਸਕੇ।
मैं जानता हूं आपको कितनी दिक्कतें आई है।
ਦੂਜੇ ਵੱਲ ਜਿਹੜਾ ਸਾਊਥ ਕੋਰੀਆ ਸੀ, ਉਹਨੇ ਆਪਣੇ ਵੱਡੇ ਵੱਡੇ ਬਿਜ਼ਨਸ ਹਾਊਸਿਸ ਨੂੰ ਬਹੁਤ ਸਪੋਰਟ ਕੀਤਾ, ਗੌਰਮੈਂਟ ਨੇ ਉੱਥੇ ਦੀ ਬਹੁਤ ਸਪੋਰਟ ਕੀਤਾ। ਸੈਮਸੰਗ, ਐਲ ਜੀ, ਹੁੰਡਾਈ ਇੱਦਾਂ ਦੀਆਂ ਕੰਪਨੀਆਂ ਦੇ ਵਿੱਚ ਬਹੁਤ ਇਨੋਵੇਸ਼ਨ ਹੋਈ, ਉਹਨਾਂ ਨੇ ਬਹੁਤ ਐਕਸਪੋਰਟ ਕੀਤਾ ਅਤੇ ਉਹ ਖਾਸ ਫੋਕਸ ਦੇ ਨਾਲ ਤਿਆਰ ਕੀਤੀਆਂ ਗਈਆਂ। ਨਾਲ ਹੀ ਐਜੂਕੇਸ਼ਨ ਅਤੇ ਰਿਸਰਚ ਅਤੇ I T sector ਦੇ ਵਿੱਚ ਵੀ ਮੈਸਿਵ ਇਨਵੈਸਟਮੈਂਟਸ ਕੀਤੀਆਂ ਗਈਆਂ। ਉਹਨਾਂ ਨੇ ਸਰੀਰ ਦੇ ਸਿਰਫ ਹੱਡੀਆਂ ਅਤੇ ਖੂਨ ਦੇ ਵੱਲ ਹੀ ਨਹੀਂ, ਬਲਕਿ ਆਈਡੀਆਜ਼, ਬ੍ਰੇਨ, ਇਹਨਾਂ ਦੇ ਵੱਲ ਵੀ ਆਪਣਾ ਪੂਰਾ ਤੇ ਪੂਰਾ ਫੋਕਸ ਰੱਖਿਆ। ਅਤੇ ਇਸ ਚੀਜ਼ ਦਾ ਰਿਜ਼ਲਟ ਕੀ ਹੋਇਆ? ਅੱਜ ਸਾਊਥ ਕੋਰੀਆ ਦੁਨੀਆ ਦੀ ਸਭ ਤੋਂ ਵੱਡੀ I T ਅਤੇ ਇਲੈਕਟ੍ਰੋਨਿਕ ਇਕੋਨਮੀ ਬਣ ਚੁੱਕੀ ਹੈ।
Huh?
ਇਹ ਚਾਰਟ ਵੇਖੋ ਦੋਸਤੋ, ਉੱਨੀ ਸੌ ਪੰਜਾਹ ਵਿੱਚ ਪੰਜਾਬ ਤੇ ਸਾਊਥ ਕੋਰੀਆ ਆਲਮੋਸਟ ਇੱਕੋ ਜਿਹੀ ਹਾਲਤ 'ਚ ਸੀਗੇ, ਪਰ ਅੱਜ ਸਾਊਥ ਕੋਰੀਆ ਦੀ ਪਰ ਕੈਪੀਟਾ ਇਨਕਮ ਲੱਖਾਂ ਵਿੱਚ ਹੈ, ਜਦਕਿ ਪੰਜਾਬ ਸਿਰਫ ਕੁਝ ਹਜ਼ਾਰਾਂ ਤੱਕ ਸੀਮਿਤ ਹੋ ਕੇ ਰਹਿ ਗਿਆ ਹੈ। ਇਹ ਫਰਕ ਇਸ ਕਰਕੇ ਹੋਇਆ ਕਿਉਂਕਿ ਸਾਊਥ ਕੋਰੀਆ ਨੇ ਇੰਡਸਟਰੀ ਤੇ ਸਰਵਿਸ ਸੈਕਟਰ ਵੱਲ ਧਿਆਨ ਦਿੱਤਾ ਤੇ ਪੰਜਾਬ ਸਿਰਫ ਖੇਤੀ ਵੱਲ ਸੀਮਿਤ ਹੋ ਕੇ ਰਹਿ ਗਿਆ। ਸਾਨੂੰ ਹੁਣ ਇਹ ਸਮਝਣਾ ਪਏਗਾ ਕਿ ਸਿਰਫ ਖੇਤੀ ਪੰਜਾਬ ਨੂੰ ਅੱਗੇ ਨਹੀਂ ਲਿਜਾ ਸਕਦੀ। ਸਾਡੇ ਯੂਥ ਨੂੰ ਸਰਵਿਸ ਸੈਕਟਰ, I T, research ਤੇ ਐਂਟਰਪ੍ਰੈਨਿਓਰਸ਼ਿਪ ਵੱਲ ਵਧਣਾ ਹੀ ਪੈਣਾ ਹੈ। ਦੋਸਤੋ, ਪੰਜਾਬ ਇੰਡੀਆ ਦਾ ਫੂਡ ਬਾਊਲ ਹੈ। ਇਹ ਆਪਣੀ ਜ਼ਮੀਨ ਦੇ ਵਿੱਚ ਸਾਰੀਆਂ ਫਸਲਾਂ ਉਗਾ ਕੇ ਬਾਹਰ ਦੂਸਰੇ ਸਟੇਟਸ ਨੂੰ ਪ੍ਰੋਵਾਈਡ ਕਰਦਾ ਆਇਆ ਹੈ ਤੇ ਇਹ ਇੱਕ ਹੱਦ ਤੱਕ ਬਹੁਤ ਜ਼ਿਆਦਾ ਇੱਥੇ ਦੀ ਜ਼ਮੀਨਾਂ, ਇੱਥੇ ਦਾ ਹਵਾ ਪਾਣੀ ਐਕਸਪਲੋਇਟ ਹੋ ਚੁੱਕਿਆ ਹੈ। ਹੁਣ ਆਪਾਂ ਨੂੰ ਅੱਗੇ ਵਧਣਾ ਆਲਮੋਸਟ ਇੰਪੋਸੀਬਲ ਹੈ। ਜਿਵੇਂ ਕਿ ਸੋਹਨਗੜ੍ਹ ਫਾਰਮ ਵਰਸਿਟੀ ਦੇ ਕਮਲਜੀਤ ਹੇਅਰ ਜੀ ਆਖਦੇ ਨੇ ਕਿ ਆਪਾਂ ਨੂੰ ਆਪਣਾ ਨਿਊਟ੍ਰੀਸ਼ਨ ਸੰਜੋ ਕੇ ਰੱਖਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਕਮਲਜੀਤ ਹੇਰ ਸੋਹਣਗੜ੍ਹ ਫਾਰਮ ਵਰਸਿਟੀ ਤੋਂ। ਸਾਡੀ ਥ੍ਰੀ ਡੇ ਟ੍ਰੇਨਿੰਗ ਚੱਲ ਰਹੀ ਸੀਗੀ ਇੱਥੇ ਟਿਕਾਊ ਖੇਤੀ ਦੀ। ਟਿਕਾਊ ਖੇਤੀ ਸ਼ਬਦ ਜਦੋਂ ਵਰਤਦੇ ਹਾਂ ਤਾਂ ਬੜੇ ਲੋਕਾਂ ਲਈ ਇਹ ਨਵਾਂ ਸ਼ਬਦ ਹੈ ਕਿ ਟਿਕਾਊ ਖੇਤੀ ਕੀ ਹੁੰਦੀ ਹੈ। ਆਰਗੈਨਿਕ ਖੇਤੀ ਸੁਣੀ ਹੈ, ਕੁਦਰਤੀ ਖੇਤੀ ਸੁਣੀ ਹੈ, ਟਿਕਾਊ ਖੇਤੀ ਇਹ ਕਿਹੜਾ ਸ਼ਬਦ ਹੋਇਆ? ਮੈਨੂੰ ਵੀ ਨਹੀਂ ਪਤਾ ਸੀ। ਮੈਂ ਦਸ ਸਾਲ ਕੁਦਰਤੀ ਖੇਤੀ ਕਰਦਾ ਰਿਹਾ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ। ਤੇਈ ਦੇ ਅਖੀਰ ਦੇ ਵਿੱਚ ਆ ਕੇ ਮੈਨੂੰ ਜਦੋਂ ਸਮਝ ਬਣੀ ਕਿ ਇਹ ਜਿਹੜੀ ਖੇਤੀ ਮੈਂ ਕਰ ਰਿਹਾ ਹਾਂ ਇਹ ਲੰਬਾ ਸਮਾਂ ਚੱਲਣ ਵਾਲੀ ਨਹੀਂ ਹੈ, ਇਹ ਟਿਕਾਊ ਨਹੀਂ ਹੈ, ਤਾਂ ਮੇਰੀ ਸਮਝ ਕੁਛ ਐਸੇ ਸੱਜਣਾਂ ਦੇ ਨਾਲ, ਸਾਥੀਆਂ ਦੇ ਨਾਲ ਮੇਲ ਹੋਇਆ ਜਿਨ੍ਹਾਂ ਤੋਂ ਮੈਂ ਸਮਝਿਆ, ਨਿਊਟ੍ਰੀਸ਼ਨ ਸਾਈਕਲ ਨੂੰ ਸਮਝਿਆ। ਤਾਂ ਮੈਂ ਜਦੋਂ ਹੁਣ ਨਿਊਟ੍ਰੀਸ਼ਨ ਸਾਈਕਲ ਦੀ ਗੱਲ ਕਰਦਾ, ਟਿਕਾਊ ਖੇਤੀ ਦੀ ਗੱਲ ਕਰਦਾ, ਤਾਂ ਕਾਫੀ ਲੋਕ ਅਸਹਿਮਤ ਹੁੰਦੇ ਨੇ, ਤਾਂ ਉਹਨਾਂ ਨੂੰ ਲੱਗਦਾ ਹੈਗਾ ਕਿ ਇਹ ਗੱਲ ਵਿਵਹਾਰਿਕ ਨਹੀਂ ਹੈ, ਤਾਂ ਇਹ ਤਾਂ ਐਂਟੀ ਸੁਸਾਇਟੀ ਹੈ ਗੱਲਾਂ ਕਿ ਖੇਤ ਦੇ ਵਿੱਚੋਂ ਨਿਊਟ੍ਰੀਸ਼ਨ ਕੱਢ ਕੇ ਬਾਹਰ ਹੀ ਨਹੀਂ ਲਿਜਾਣਾ, ਐਂ ਕਿਵੇਂ ਪੋਸੀਬਲ ਹੈਗਾ?
ਕਮਲਜੀਤ ਹੇਅਰ ਜੀ ਆਖਦੇ ਨੇ ਕਿ ਆਪਾਂ ਨੂੰ ਆਪਣਾ ਨਿਊਟ੍ਰੀਸ਼ਨ ਸੰਜੋ ਕੇ ਰੱਖਣਾ ਚਾਹੀਦਾ ਹੈ। ਜਿਹੜਾ ਪੂਰਾ ਐਨਰਜੀ ਸਾਈਕਲ ਹੈ, ਉਹ ਵਾਪਸ ਜ਼ਮੀਨਾਂ ਦੇ ਵਿੱਚ ਜਾਣਾ ਚਾਹੀਦਾ ਹੈ। ਤੇ ਇਸੇ ਤਰੀਕੇ ਨਾਲ ਜਿਹੜਾ ਆਪਣਾ ਓਵਰਆਲ ਐਨਰਜੀ ਸਾਈਕਲ ਹੈ, ਸਿਰਫ ਜ਼ਮੀਨਾਂ ਦੀ ਗੱਲ ਨਹੀਂ, ਉਹ ਤੋਂ ਬਿਯੋਂਡ ਵੀ ਆਪਣਾ ਜਿਹੜਾ ਯੂਥ ਹੈ, ਉਹ ਇੱਕ ਤਰੀਕੇ ਦੀ ਐਨਰਜੀ ਹੈ ਪੰਜਾਬ ਦੀ। ਇਹਨੂੰ ਵੀ ਆਪਾਂ ਨੂੰ ਸਾਂਭ ਕੇ ਰੱਖਣਾ ਪੈਣਾ ਹੈ। ਤੇ ਇਹ ਕਿਵੇਂ ਹੋਏਗਾ? ਇਹ ਹੋਏਗਾ ਜੇ ਆਪਾਂ ਸਿਰਫ ਪ੍ਰਾਇਮਰੀ ਸੈਕਟਰ ਵੱਲ ਧਿਆਨ ਨਾ ਦੇ ਕੇ ਸੈਕੰਡਰੀ ਤੇ ਟਰਸ਼ਰੀ ਸੈਕਟਰ ਵੱਲ ਵੀ ਧਿਆਨ ਦੇਣਾ ਸ਼ੁਰੂ ਕਰੀਏ। ਜੇ ਤੁਸੀਂ ਇਹ ਕਮਲਜੀਤ ਹੇਅਰ ਜੀ ਦੀ ਨਿਊਟ੍ਰੀਸ਼ਨ ਦੇ ਬਾਰੇ ਜੋ ਵੀ ਉਹ ਸਮਝਾਉਂਦੇ ਨੇ, ਇਹ ਗੱਲਬਾਤ ਤੋਂ ਤੁਸੀਂ ਹਜੇ ਵਾਕਫ ਨਹੀਂ ਹੈਗੇ, ਤਾਂ ਤੁਸੀਂ ਸੋਹਨਗੜ੍ਹ ਫਾਰਮਵਰਸਿਟੀ ਗੂਗਲ ਕਰਕੇ ਉਹਨਾਂ ਬਾਰੇ ਜਾਣ ਸਕਦੇ ਹੋ ਤੇ ਪੂਰੀ ਇਹ ਜਿਹੜੀ ਟਾਕ ਹੈ, ਨਿਊਟ੍ਰੀਸ਼ਨ ਨੂੰ ਕਿਵੇਂ ਸੰਜੋ ਕੇ ਰੱਖਣਾ ਹੈ ਤੇ ਕਿਉਂ ਸੰਜੋ ਕੇ ਰੱਖਣਾ ਹੈ, ਇਹ ਤੁਸੀਂ YouTube ਤੇ ਵੇਖ ਸਕਦੇ ਹੋ। ਸਾਡੇ ਚੈਨਲ ਤੇ ਵੀ ਅਸੀਂ ਸੋਹਨਗੜ੍ਹ ਫਾਰਮਵਰਸਿਟੀ ਨੂੰ ਇੱਕ ਦੋ ਵਾਰ ਕਵਰ ਕੀਤਾ ਹੈ ਤੇ ਉਹਦੇ ਤੇ ਡਾਕੂਮੈਂਟਰੀ ਬਣਾਈ ਹੈ, ਤੇ ਜੇ ਤੁਸੀਂ ਚਾਹੋ ਤਾਂ ਉਹਨੂੰ ਵੀ ਵੇਖ ਕੇ ਇਹ ਚੀਜ਼ ਨੂੰ ਸਮਝਣ ਦੀ ਟਰਾਈ ਕਰ ਸਕਦੇ ਹੋ।
भाई, मजा आया। और मैं ये जो मजा है हिंदुस्तान के हर व्यक्ति को देना चाहता हूं।
ਜਿਵੇਂ ਸਰੀਰ ਨੂੰ ਮਾਈਂਡ ਤੇ ਆਈਡੀਆ ਦੀ ਲੋੜ ਹੁੰਦੀ ਹੈ, ਐਦਾਂ ਹੀ ਇਕਨੋਮੀ ਨੂੰ ਵੀ ਗਰੋਥ ਦੇ ਲਈ ਸਰਵਿਸ ਸੈਕਟਰ ਦੀ ਲੋੜ ਹੁੰਦੀ ਹੈ। ਜੇ ਅਸੀਂ ਸਾਊਥ ਕੋਰੀਆ ਵਾਂਗ ਇਨਵੈਸਟਮੈਂਟ ਕਰਨਾ ਸ਼ੁਰੂ ਕਰੀਏ ਤਾਂ ਪੰਜਾਬ ਵੀ ਦੁਬਾਰਾ ਦੁਨੀਆ ਵਿੱਚ ਅੱਗੇ ਨਿਕਲ ਸਕਦਾ ਹੈ। ਦੋਸਤੋ, ਜੇ ਤੁਹਾਨੂੰ ਅੱਜ ਦੀ ਗੱਲਬਾਤ ਸਮਝ ਆਈ, ਵਧੀਆ ਲੱਗੀ ਤੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਉਣ ਵਾਲੇ ਟਾਈਮ 'ਚ ਐਦਾਂ ਦੀਆਂ ਸ਼ਾਰਟ ਵੀਡੀਓਜ਼ ਬਣਾਉਂਦੇ ਰਹੀਏ ਤਾਂ ਕਿ ਆਪਣੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਆਪਣੀਆਂ ਪ੍ਰੋਬਲਮਸ ਨੂੰ ਚੰਗੇ ਤਰੀਕੇ ਨਾਲ ਸਮਝ ਸਕਣ, ਤਾਂ ਇਹਨੂੰ ਸਾਡੀ ਵੀਡੀਓ ਨੂੰ ਲਾਈਕ ਕਰਿਓ, ਤੁਸੀਂ ਇਹਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਇਹਨੂੰ ਬਾਕੀਆਂ ਦੇ ਨਾਲ ਸ਼ੇਅਰ ਵੀ ਕਰੋ ਜੀ। ਧੰਨਵਾਦ ਦੋਸਤੋ।
ਹੈਲੋ, ਮੈਂ ਬਬਲੀ ਬੋਲਦੀ ਹਾਂ।
ਹੈਲੋ, ਮੈਂ ਬਬਲੀ ਬੋਲਦੀ ਆਂ।